ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਸ਼ਾਹਪੀਣੀ ਵਿੱਚ ਤੇ ਤੁਹਾਨੂੰ ਦੱਸਾਂਗੇ ਪਿੰਡ ਸ਼ਾਹਪੀਣੀ ਦਾ ਪਿਛੋਕੜ ਤੇ ਕਰਾਵਾਂਗੇ ਪਿੰਡ ਦੀ ਸੈਰ। ਪਿੰਡ ਸ਼ਾਹਪੀਣੀ ਜ਼ਿਲ੍ਹਾ ਹਨੂਮਾਨਗੜ੍ਹ, ਤਹਿਸੀਲ ਤੇ ਵਿਧਾਨ ਸਭਾ ਹਲਕਾ ਸੰਗਰੀਆ ਦਾ ਬਹੁਤ ਮਸ਼ਹੂਰ ਤੇ ਪੁਰਾਣਾ ਪਿੰਡ ਹੈ। ਇਹ ਪਿੰਡ ਹਨੂਮਾਨਗੜ੍ਹ ਤੋਂ 28 ਕਿਲੋਮੀਟਰ, ਸੰਗਰੀਆ ਤੋਂ 18 ਕਿਲੋਮੀਟਰ ਅਤੇ ਮਟੀਲੀ ਤੋਂ 20 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਸ ਦੇ ਆਸੇ-ਪਾਸੇ ਪਿੰਡ ਸਿੰਘਪੁਰਾ, ਅਮਰਪੁਰਾ ਖਾਟ, ਕਿਸ਼ਨਪੁਰਾ ਤੇ ਧੌਲੀਪਾਲ ਹੈ। ਇਹ ਪਿੰਡ ਬਹੁਤ ਪੁਰਾਣਾ ਪਿੰਡ ਹੈ। ਗੱਲ ਕਰੀਏ ਇਸ ਪਿੰਡ ਦਾ ਨਾਮ ਸ਼ਾਹਪੀਣੀ ਪੈਣ ਦੀ ਤਾਂ ਬੜੀ ਰੌਚਕ ਗੱਲ ਹੈ। ਪੁਰਾਣੇ ਸਮਿਆਂ ਦੇ ਵਿੱਚ ਇੱਥੇ ਪਾਣੀ ਬਹੁਤ ਘੱਟ ਹੁੰਦਾ ਸੀ। ਪਿੰਡ ਦੇ ਲੋਕ ਉਸ ਸਮੇਂ ਪਸ਼ੂ ਬਹੁਤ ਰੱਖਦੇ ਸਨ। ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਜੋ ਛੱਪੜ ਹੈ, ਇਹ ਉਸ ਸਮੇਂ ਛੋਟੀ ਜਿਹੀ ਛੱਪੜੀ ਸੀ ਤੇ ਉਸ ਸਮੇਂ ਪਸ਼ੂ ਜ਼ਿਆਦਾ ਹੋਣ ਕਰਕੇ ਹਰ ਘਰ ਦੇ ਵਿੱਚ ਲੱਸੀ ਬਹੁਤ ਹੁੰਦੀ ਸੀ। ਪਿੰਡ ਦੇ ਲੋਕ ਜਿਹੜੀ ਲੱਸੀ ਬਚਦੀ, ਉਹ ਇਸ ਛੱਪੜੀ ਦੇ ਵਿੱਚ ਪਾ ਦਿੰਦੇ। ਅੰਗਰੇਜ਼ ਅਫਸਰ ਜਦੋਂ ਦੌਰਾ ਕਰਦਾ ਹੋਇਆ ਇੱਥੇ ਪਹੁੰਚਿਆ ਤਾਂ ਪਿੰਡ ਰਜਿਸਟਰਡ ਕਰਨ ਲਈ ਪਾਣੀ ਦਾ ਪ੍ਰਬੰਧ ਹੋਣਾ ਬਹੁਤ ਜ਼ਰੂਰੀ ਸੀ। ਪਿੰਡ ਦੇ ਲੋਕ ਉਸ ਨੂੰ ਇਸ ਛੱਪੜੀ ਤੇ ਲੈ ਕੇ ਆਏ। ਅੰਗਰੇਜ਼ ਅਫਸਰ ਨੇ ਛੱਪੜੀ ਦੇ ਵਿੱਚ ਲੱਸੀ ਦੇਖ ਕੇ ਪੁੱਛਿਆ ਕਿ ਇਹ ਪਾਣੀ ਚਿੱਟਾ ਕਿਵੇਂ ਹੈ, ਤਾਂ ਲੋਕਾਂ ਨੇ ਆਪਣੀ ਭਾਸ਼ਾ ਵਿੱਚ ਕਿਹਾ ਕਿ ਇਹ ਛਾਛ ਹੈ ਤੇ ਛਾਛ ਦੇ ਨਾਲ ਸ਼ਾਸ਼ ਪੀਣੀ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ, ਉਹ ਜੋੜ ਕੇ ਉਹਨਾਂ ਨੇ ਇਸ ਦਾ ਨਾਮ ਸ਼ਾਹਪੀਣੀ ਰੱਖ ਦਿੱਤਾ। ਸ਼ੁਰੂਆਤ ਦੀ ਗੱਲ ਕਰੀਏ ਤਾਂ ਇੱਥੇ ਘੁਮਾਰ ਬਰਾਦਰੀ ਰਹਿੰਦੀ ਸੀ। ਫਿਰ ਇੱਥੇ ਪੰਜਾਬ ਤੋਂ ਲੋਕਾਂ ਨੇ ਆ ਕੇ ਜ਼ਮੀਨਾਂ ਖਰੀਦਣੀਆਂ ਸ਼ੁਰੂ ਕੀਤੀਆਂ। ਗਿੱਦੜਬਾਹਾ ਦੇ ਨਾਲ ਲੱਗਦੇ ਪਿੰਡ ਭਾਰੂ ਤੇ ਦੌਲਾ ਦੇ ਜ਼ਿਮੀਂਦਾਰਾਂ ਦੀਆਂ ਆੜ੍ਹਤਾਂ ਗਿੱਦੜਬਾਹਾ ਹੁੰਦੀਆਂ ਸਨ। ਉੱਥੇ ਮੰਡੀ ਦੇ ਵਿੱਚ ਆਪਸ ਦੇ ਵਿੱਚ ਅਕਸਰ ਹੀ ਮੇਲ-ਜੋਲ ਹੁੰਦਾ, ਤਾਂ ਉੱਥੋਂ ਸਲਾਹ ਕਰਕੇ ਸਭ ਤੋਂ ਪਹਿਲਾਂ ਪਿੰਡ ਭਾਰੂ ਅਤੇ ਦੌਲਾ ਤੋਂ ਆਏ ਲੋਕਾਂ ਨੇ ਇੱਥੇ ਜ਼ਮੀਨ ਖਰੀਦੀ। ਉਸ ਤੋਂ ਬਾਅਦ ਚੱਕ ਅਤਰ ਸਿੰਘ ਵਾਲਾ, ਖਿਆਲੀ ਵਾਲਾ, ਗੱਗੜ, ਗਿੱਦੜਬਾਹਾ ਅਤੇ ਜੌੜਕੀ ਦੇ ਲੋਕ ਵੀ ਇੱਥੇ ਆ ਕੇ ਵਸੇ ਹਨ। ਇਹ ਕਾਫੀ ਵੱਡਾ ਪਿੰਡ ਹੈ। ਤਕਰੀਬਨ 2800 ਪਿੰਡ ਦੀ ਵੋਟ ਹੈ ਤੇ 5200 ਵਿੱਘਾ ਵਾਹੀਯੋਗ ਰਕਬਾ ਹੈ। 9-10 ਮੁਰੱਬਿਆਂ ਦੇ ਵਿੱਚ ਇਹ ਪਿੰਡ ਵਸਿਆ ਹੋਇਆ ਹੈ।
ਹੁਣ ਤਕਰੀਬਨ ਇੱਥੇ ਸਾਰਾ ਰਕਬਾ ਹੀ ਨਹਿਰੀ ਹੈ। ਲੋਹਗੜ੍ਹ ਹੈੱਡ ਵਿੱਚੋਂ ਨਿਕਲਦੇ ਮਾਈਨਰ AMP ਅਤੇ MJE ਨਾਲ ਜ਼ਮੀਨਾਂ ਦੀ ਸਿੰਚਾਈ ਹੁੰਦੀ ਹੈ। ਇੱਥੇ ਨਰਮਾ, ਗਵਾਰ, ਮੂੰਗੀ, ਬਾਜਰਾ, ਕਣਕ, ਸਰ੍ਹੋਂ, ਜੌਂ, ਛੋਲੇ ਆਦਿ ਮੁੱਖ ਫਸਲਾਂ ਹੁੰਦੀਆਂ ਹਨ ਅਤੇ ਕੁਝ ਕੁ ਏਰੀਏ ਦੇ ਵਿੱਚ ਬਾਗ ਵੀ ਹਨ। ਸ਼ੁਰੂਆਤੀ ਦਿਨਾਂ ਦੀ ਗੱਲ ਕਰੀਏ ਤਾਂ ਪਿੰਡ ਵਿੱਚ ਇੱਟਾਂ ਦਾ ਆਵਾ ਵੀ ਹੁੰਦਾ ਸੀ। ਸ਼ਾਹਪੀਣੀ ਕਾਫੀ ਵੱਡਾ ਪਿੰਡ ਹੋਣ ਕਰਕੇ ਇੱਥੇ ਹੁਣ ਸਭ ਸਹੂਲਤਾਂ ਉਪਲਬਧ ਹਨ। ਪੀਣ ਵਾਲੇ ਪਾਣੀ ਦੀ ਸਪਲਾਈ ਲਈ ਵਾਟਰ ਵਰਕਸ ਹੈ, ਪਸ਼ੂ ਹਸਪਤਾਲ ਹੈ, ਪ੍ਰਾਇਮਰੀ ਹੈਲਥ ਸੈਂਟਰ ਦੀ ਨਵੀਂ ਬਿਲਡਿੰਗ ਉਸਾਰੀ ਅਧੀਨ ਹੈ, ਜੋ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਿਜਲੀ ਦੀ ਸਪਲਾਈ ਦੇ ਲਈ ਪਿੰਡ ਸ਼ਾਹਪੀਣੀ ਦੇ ਵਿੱਚ ਪਾਵਰ ਹਾਊਸ ਬਣਿਆ ਹੋਇਆ ਹੈ। ਪਿੰਡ ਦੇ ਲੋਕ ਧਾਰਮਿਕ ਪੱਖੋਂ ਗੁਰੂ ਘਰ ਵਿੱਚ ਸ਼ਰਧਾ ਰੱਖਣ ਵਾਲੇ ਹਨ। ਪਿੰਡ ਵਿੱਚ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਸਰੋਵਰ ਵੀ ਹੈ। ਪੁਰਾਣਾ ਖੂਹ ਸਿਰਫ ਹੁਣ ਇੱਥੇ ਇੱਕ ਨਿਸ਼ਾਨੀ ਦੇ ਵਜੋਂ ਹੀ ਮੌਜੂਦ ਹੈ। ਪਿੰਡ ਦੇ ਵਿੱਚ ਬਾਬਾ ਹਰਨਾਮ ਗਿਰੀ ਜੀ ਦਾ ਪੁਰਾਤਨ ਡੇਰਾ, ਇਸ ਤੋਂ ਇਲਾਵਾ ਪੀਰਖਾਨਾ ਵੀ ਕਾਫੀ ਪੁਰਾਣਾ ਪਿੰਡ ਵਿੱਚ ਬਣਿਆ ਹੋਇਆ ਹੈ, ਜਿੱਥੇ ਜੇਠ ਹਾੜ੍ਹ ਦੇ ਵਿੱਚ ਭਾਰੀ ਮੇਲਾ ਲੱਗਦਾ ਹੈ ਤੇ ਦੂਰ ਦੂਰ ਤੋਂ ਲੋਕ ਉੱਥੇ ਪਹੁੰਚਦੇ ਹਨ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਬਹੁਤ ਸੋਹਣਾ ਮੰਦਰ ਬਣਿਆ ਹੋਇਆ ਹੈ। ਪਿੰਡ ਦੇ ਵਿੱਚ ਸੰਤ ਬਾਬਾ ਸ਼ੇਰ ਸਿੰਘ ਜੀ ਗਊਸ਼ਾਲਾ ਵੀ ਕਾਫੀ ਵੱਡੀ ਬਣੀ ਹੋਈ ਹੈ। ਗੁਰਦੁਆਰਾ ਸਾਹਿਬ ਵਿੱਚ ਜੋ ਦੂਸਰਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ, ਉਹ ਸੰਤ ਬਾਬਾ ਸ਼ੇਰ ਸਿੰਘ ਦੀ ਯਾਦ ਵਿੱਚ ਲੱਗਿਆ ਹੋਇਆ ਹੈ। ਪਿੰਡ ਵਿੱਚ ਕੋਆਪਰੇਟਿਵ ਸੁਸਾਇਟੀ, ਆਂਗਣਵਾੜੀ ਸੈਂਟਰ, ਬੱਚਿਆਂ ਦੀ ਪੜ੍ਹਾਈ ਲਈ ਦੋ ਸਕੂਲ, ਜਿਨ੍ਹਾਂ ਵਿੱਚ ਮੁੰਡਿਆਂ ਦੇ ਪੜ੍ਹਾਈ ਲਈ ਮਿਡਲ ਸਕੂਲ ਅਤੇ ਕੁੜੀਆਂ ਦੀ ਪੜ੍ਹਾਈ ਲਈ 12ਵੀਂ ਤੱਕ ਦਾ ਬਹੁਤ ਸੋਹਣਾ ਸਕੂਲ ਹੈ। ਬੱਚਿਆਂ ਦੇ ਖੇਡਣ ਲਈ ਗਰਾਊਂਡ ਆਦਿ ਸਾਰੀਆਂ ਸਹੂਲਤਾਂ ਪਿੰਡ ਵਿੱਚ ਹਨ। ਇਸ ਪਿੰਡ ਵਿੱਚ ਸਿੱਧੂ ਬਰਾੜ, ਮਾਨ, ਕੰਗ, ਨਿਓਲੀਆ, ਬਰਨਾਵਾ, ਚੋਪੜਾ, ਆਇਤਨ, ਗੋਇਲ, ਬਾਬਰੀਆ ਅਤੇ ਲਿੰਬਾ ਗੋਤ ਦੇ ਲੋਕ ਵੱਸਦੇ ਹਨ। ਖੁੱਲ੍ਹੀਆਂ ਡੁੱਲ੍ਹੀਆਂ ਪਿੰਡ ਦੀਆਂ ਪੱਕੀਆਂ ਗਲੀਆਂ ਹਨ। ਪਿੰਡ ਦੇ ਵਿੱਚ ਵੱਸਦੇ ਹਰ ਬੰਦੇ ਨੇ ਪਿੰਡ ਦੀ ਤਰੱਕੀ ਵਿੱਚ ਸਹਿਯੋਗ ਦਿੱਤਾ ਹੈ। ਪਿੰਡ ਵਾਸੀ ਆਪਸ ਦੇ ਵਿੱਚ ਬਹੁਤ ਮੇਲ ਮਿਲਾਪ ਦੇ ਨਾਲ ਰਹਿੰਦੇ ਹਨ।
ਹਲਕਾ ਸੰਗਰੀਆ ਤੋਂ ਸਾਬਕਾ MLA Gurdeep Singh Shahpini ਜੀ ਵੀ ਇਸੇ ਪਿੰਡ ਤੋਂ ਹਨ, ਜਿਨ੍ਹਾਂ ਨੇ ਆਪਣੇ ਕਾਰਜਕਾਲ ਵਿੱਚ ਹਲਕੇ ਦੇ ਵਿਕਾਸ ਲਈ ਮਿਹਨਤ ਕੀਤੀ ਹੈ। ਦੋਸਤੋ, ਪਿੰਡ ਸ਼ਾਹਪੀਣੀ ਦੀ ਵੀਡੀਓ ਤਿਆਰ ਕਰਨ ਵਿੱਚ ਸਾਨੂੰ ਵੀਰ ਕੁਲਜੀਤ ਸਿੰਘ ਬਰਾੜ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਦੋਸਤੋ, ਵੀਡੀਓ ਨੂੰ ਦੇਖਣ ਉਪਰੰਤ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਜਾਂਦੇ ਜਾਂਦੇ ਸ਼ੇਅਰ ਵਾਲਾ ਬਟਨ ਦੱਬ ਕੇ ਵੀਡੀਓ ਨੂੰ ਅੱਗੇ ਪਹੁੰਚਾਉਣ ਵਿੱਚ ਸਾਡੀ ਮਦਦ ਜ਼ਰੂਰ ਕਰਿਓ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਵੀਡੀਓ ਨੂੰ ਸਟਾਰ ਭੇਜ ਕੇ ਸਾਡੇ ਚੈਨਲ ਦੀ ਫਾਈਨੈਂਸ਼ੀਅਲ ਮਦਦ ਵੀ ਕਰ ਸਕਦੇ ਹੋ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।